ਲੈ ਇਹਨਾਂ ਨੇ ਐਡੀ ਵੱਡੀ ਦਾਤਰ ਅਸੀਂ ਅ, ਦੂਜੇ ਉੱਥੇ
ਅਸਲੇ ਕੱਟੇ ਦਾਤ ਗੱਡੀ ਕੱਲ ਪੀਸੀਆਰ ਚਾਰ ਨੰਬਰ ਥਾਣੇ ਦੀ ਪੀਸੀਆਰ ਲੈ ਕੇ ਗਈ ਦਾਤ।
ਸੌ ਨੰਬਰ ਸੌ ਨੰਬਰ ਤੇ ਫੋਨ ਕੀਤਾ, ਉਹ ਲੈ ਕੇ ਗਏ। ਉਹਨਾਂ ਕੋਲ ਹੈਗੀ ਇਹਨਾਂ ਦੀ ਇੰਨਾ ਵੱਡਾ।
ਗੱਡੀ ਪਾਉਂਦੀ ਇਹਨਾਂ ਨੇ।
ਇਹਨਾਂ ਦੀ ਪੇਚਕਸ ਨਾਲ ਅੱਗੋਂ ਦੀ ਖੋਲ੍ਹਣ ਦੀ ਕੋਸ਼ਿਸ਼। ਸਾਨੂੰ ਧਮਕੀਆਂ ਦੇ ਦੇ ਕੇ ਜਾਂਦੇ ਨੇ ਕਿ ਇੱਥੋਂ ਦੀ ਚੱਕੋ ਆਪਣੀ ਗੱਡੀ, ਕਿਉਂਕਿ ਇੱਥੇ ਇਹਨਾਂ ਨੂੰ ਮਾਲ ਦਿਖਦਾ ਨਹੀਂ ਸੀਗਾ।
ਉਹ ਨਹੀਂ ਦਿਖਦਾ, ਵੀਹ ਪੱਚੀ ਬੰਦੇ ਖੜੇ ਨਾਲ, ਉਹ ਨਹੀਂ ਤੁਹਾਨੂੰ ਦੇਖਦੇ। ਜਿਹੜੇ ਚਾਲੀ ਪੰਜਾਹ ਬੰਦੇ ਖੜੇ, ਉਹ ਨਹੀਂ ਤੁਹਾਨੂੰ ਦੇਖਦੇ। ਕੋਈ ਧੱਕਾ ਹੋ ਰਿਹਾ। ਹੈਲੋ, ਦੱਸਿਆ ਆਇਓ ਜਲਦੀ ਯਾਰ।
ਮੇਰਾ ਨਾਮ ਸ਼ਾਇਨਾ ਹੈ।
ਕੀ ਹੋਇਆ, ਕੀ ਮਾਮਲਾ ਜਿਹੜਾ?
ਅ, ਕੁਛ ਨਹੀਂ ਸਰ, ਇਹਨਾਂ ਨੇ ਪਰਸੋਂ ਚੌਥ ਵੀ ਇਹਨਾਂ ਨੂੰ ਕਿਹਾ ਸੀ ਥੋੜ੍ਹੀ ਗੱਡੀ ਅੱਗੇ ਕਰ ਲਓ ਤੇ ਵੀ ਅਸੀਂ ਗੱਡੀ ਲਗਾਉਣੀ ਹੈ, ਸਾਨੂੰ ਇੱਥੇ ਥੋੜ੍ਹਾ ਕੰਜਸਟਡ ਲੱਗਦਾ ਹੈ।
ਹੂੰ ਹਾਂ,
ਤੇ ਕੱਲ੍ਹ ਇੱਥੇ ਖੜਾ ਵੈ, ਇਹ ਇੱਥੇ ਐਕਟਿਵਾ 'ਤੇ ਬੈਠੇ ਸੀਗੇ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਿਰਫ ਕਿਹਾ, ਭਰਾ ਥੋੜ੍ਹੀ ਗੱਡੀ ਅੱਗੇ ਕਰ ਲਾ ਵੀ ਮੈਨੂੰ ਬਹੁਤ ਔਖਾ ਹੋ ਰਿਹਾ ਵਾ।
ਓਕੇ। ਹੂੰ ਹੂੰ
ਇਹ ਉਤਰਿਆ, ਇਹਨਾਂ ਨੇ ਸਿੱਧਾ ਉਹਨੂੰ ਜੱਫਾ ਮਾਰਿਆ ਔਰ ਪਹਿਲਾਂ ਉਹਦੇ ਡਸਟਬਿਨ ਮਾਰੇ, ਫਿਰ ਇਹਨੇ ਕੜਾ ਇੱਦਾਂ ਫੜਿਆ ਸੀ, ਕੜੇ ਮਾਰੇ, ਠੀਕ ਹੈ।
ਹੂੰ ਹੂੰ
ਫਿਰ ਜਦੋਂ ਮੈਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆਪਣੇ ਹਸਬੈਂਡ ਨੂੰ, ਕਿਉਂਕਿ ਉਹਨਾਂ ਦਾ ਗਲਾ ਪੂਰਾ ਘੁੱਟਿਆ ਹੋਇਆ, ਸਾਡੇ ਕੋਲ ਵੀਡੀਓ ਹੈਗੀ ਆ।
ਹੂੰ ਓਕੇ,
ਤੇ ਫਿਰ ਇਹਦੀ ਭੈਣ ਨੇ ਮੈਨੂੰ ਪਿੱਛੋਂ ਖਿੱਚ ਕੇ ਮੁੱਕੇ ਮਾਰੇ, ਮੇਰੀ ਚੇਨ ਗਲੇ ਦੀ, ਮੇਰੇ ਤੇ ਸਕ੍ਰੈਚਿਸ ਵੀ ਆ, ਮੈਂ ਸਿਵਲ ਹਸਪੀਟਲ ਦਿਖਾ ਕੇ ਆਈ ਹਾਂ।
ਠੀਕ ਹੈ।
ਚੇਨ ਹਾਲੇ ਤੱਕ ਮੇਰੀ ਲੱਭੀ ਨਹੀਂ, ਨਾ ਮੇਰਾ ਲੋਕੇਟ ਲੱਭਿਆ।
ਕਿੰਨ ਕਿੰਨੇ ਵਜੇ ਦਾ ਵਾਕਿਆ ਹੈਗਾ ਇਹ?
ਕੱਲ ਅਪਰੋਕਸੀਮੇਟਲੀ ਇੱਕ ਇੱਕ ਪੌਣੇ ਇੱਕ ਇੱਕ ਵਜੇ ਦਾ ਸਰ। ਫਿਰ ਇਹਨਾਂ ਦੇ ਸਿਰ ਕਾਫੀ ਅ, ਹੋਏ ਪਏ ਸਕ੍ਰੈਚਸ।
ਦੁਪਹਿਰ ਦੀ ਗੱਲ ਹੈ ਇਹ?
ਕੱਲ ਦੁਪਹਿਰ ਦੀ ਸਰ।
ਕੱਲ੍ਹ?
ਤੇ ਇਹ ਲੜਕੇ ਨੇ ਮੇਰੇ ਵੱਡੇ ਭਾਜੀ ਦੇ ਕੜੇ ਮਾਰੇ, ਕੜੇ ਇਹਨਾਂ ਦੇ ਬਚਾਅ ਹੋ ਗਿਆ, ਸਿਰ 'ਚ ਖੂਨ ਨਹੀਂ ਆਇਆ, ਇਹਨਾਂ ਦੇ ਕਾਫੀ ਆਇਆ ਸਰ।
ਓਕੇ।
ਇੱਕ ਨਹੀਂ, ਦੋ ਵਾਰੀ ਨਹੀਂ, ਬਹੁਤ ਵਾਰੀ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ।
ਯਾਨੀ ਕਿ ਕੱਲ ਦੁਪਹਿਰ ਦਾ ਵਾਕਿਆ ਹੈਗਾ। ਤੁਸੀਂ ਥਾਣੇ ਉਸ ਟਾਈਮ ਤੁਸੀਂ ਥਾਣੇ ਆਪਣੀ ਰਿਪੋਰਟ ਲਿਖਾਈ ਹੈ?
ਹਾਂਜੀ। ਪਹਿਲਾਂ ਆਪਾਂ ਸਿਵਲ ਹਸਪਤਾਲ ਜਾ ਕੇ ਐਮ ਆਰ ਐਲ ਕਟਵਾਈ, ਫਿਰ ਅਸੀਂ ਇੱਥੇ ਥਾਣੇ ਗਏ, ਥਾਣੇ ਸਭ ਕੁਝ ਲਿਖਵਾਇਆ ਸਰ।
ਠੀਕ ਹੈ।
ਸਭ ਕੁਝ ਲਿਖਵਾਇਆ ਹੈ। ਉਹ ਅੱਜ ਆਪਾਂ ਵੀਡੀਓ ਕਢਵਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ।
ਮੌਕੇ ਤੇ ਸੀਸੀ ਕੈਮਰੇ ਹੈਗੇ?
ਸਭ ਕੁਝ ਹੈ ਸਰ, ਸਾਡੇ ਕੋਲ ਤਾਂ ਵੀਡੀਓਜ਼ ਦੀ ਪੂਰੀ ਪੈਕੇਜ ਪਿਆ ਵਾ।
ਟਾਂਕੇ ਲੱਗੇ ਪੰਜ।
ਟਾਂਕੇ ਸਰ ਪੰਜ ਲੱਗੇ, ਉਹਨਾਂ ਦੇ ਖੂਨ ਨਹੀਂ। ਅੱਛਾ ਫਿਰ ਦੇਖੋ, ਉਹਨਾਂ ਦਾ ਖੂਨ ਨਹੀਂ ਰੁਕ ਰਿਹਾ। ਮੇਰੇ ਹਸਬੰਡ ਜ਼ਮੀਨ ਤੇ ਪਏ ਹੋਏ ਆ, ਉਹ ਤੇ ਉਹਦੇ ਦਾ ਮੁੰਡਾ ਪਿਆ ਹੋਇਆ ਤੇ ਇਹਨਾਂ ਦੀ ਮਦਰ ਉਹਨਾਂ ਦੇ ਵਾਲ ਪੱਟ ਰਹੀ ਹੈ। ਇੱਕ ਬੰਦੇ ਦੇ ਖੂਨ ਨਿਕਲ ਰਿਹਾ ਹੈ।
ਜਿਹੜੀ ਅੱਜ ਜਿਹੜੀ ਗੋਲੀਬਾਰੀ ਹੋਈ ਹੈ, ਉਹ ਕਿੰਨੇ ਕੁ ਵਜੇ ਹੋਈ ਹੈ?
ਅੱਜ ਸਰ ਗੋਲੀ ਮਾਰੀ ਨੇ, ਇੱਟਾਂ ਸੁੱਟੀਆਂ ਇਹਨਾਂ ਨੇ।
ਇੱਟਾਂ ਸੁੱਟੀਆਂ?
ਹਾਂਜੀ ਸਰ।
ਇਹਨਾਂ ਨੇ ਇੱਟਾਂ ਮਾਰੀਆਂ ਸਾਡੇ, ਅਸੀਂ ਦੌੜ ਕੇ ਉਰੇ ਆ ਗਏ।
ਇਹ ਬੜੇ ਭਾਜੀ ਹੁਣੀ ਸੈਲ ਕਰ ਰਹੇ ਸੀ ਤੇ ਇਹ ਜਾ ਰਹੇ ਸੀ, ਇਹਨਾਂ ਨੇ ਗਾਲਾਂ ਕੱਢਣੇ।
ਕਿੰਨੇ ਕੁ ਵਜੇ ਸੈਰ ਕਰਦੇ ਪਏ ਹੈਗੇ ਜੀ?
ਇਹ ਹੁਣ just within fifteen fifteen minutes approximately.
ਹੂੰ ਹੂੰ
ਤੇ ਫਿਰ ਇਹਨਾਂ ਨੇ ਜਦੋਂ ਤ- ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਅਸੀਂ ਗਾਲੀ ਗਲੋਚ ਕੀਤੀ, ਫਿਰ ਅਸੀਂ ਸਿਰਫ ਔਨ ਔਨ ਕਾਲ ਪੁਲਿਸ ਬੁਲਾਈ।
ਤੇ ਮੌਕੇ ਤੇ ਪੁਲਿਸ ਆ ਗਈ?
ਹਾਂਜੀ, ਮੌਕੇ ਤੇ ਅਸੀਂ ਪੁਲਿਸ ਬੁਲਾਈ ਹੈ।
ਠੀਕ ਹੈ, thank you.
Thank
ਮੈਂ ਤੁਹਾਡੀ ਸੁਣੀ ਹੈ ਨਾ?
ਦੇਖ ਲਓ, ਇਹਨਾਂ ਨੇ ਬਹੁਤ ਗਲਤ ਕਰ ਰਹੇ ਆ, ਬਹੁਤ ਗਲਤ ਕਰ ਰਹੇ ਆ।
ਤੁਸੀਂ ਸਾਡਾ ਬੰਦਾ ਨਹੀਂ ਮਾਰ ਸਕਦੇ, ਤੁਸੀਂ ਨਹੀਂ ਮਾਰ ਸਕਦੇ ਸਰ ਸਾਡਾ ਬੰਦਾ।
ਉਹਨਾਂ ਵਾਸਤੇ ਬੁਲਾਈ ਅਸੀਂ ਪੁਲਿਸ ਬੁਲਾਈ ਉਹਨਾਂ ਵਾਸਤੇ, ਅਸੀਂ ਪੁਲਿਸ ਬੁਲਾਈ ਉਹਨਾਂ ਵਾਸਤੇ ਕਿ ਸਾਡੇ ਤੇ ਹਮਲਾ ਹੋਇਆ।
ਚੁੱਪ, ਇੱਕ ਮਿੰਟ ਬੀਬੀ, ਪਰ ਹੋ ਜਾ। ਰੌਲਾ ਐਵੇਂ ਹੀ ਪਾਈ। ਇੱਕ ਮਿੰਟ ਖੜੋ ਜੀ। ਆਹ ਦੇਖੋ, ਸੁਣ ਰਹੇ ਗੱਲ ਕਿਸੇ ਦੀ ਨਹੀਂ ਸੁਣ ਰਹੇ, ਗੱਲ ਨਹੀਂ ਕਰ
ਠੀਕ ਸਾਨੂੰ ਅਰੈਸਟ ਕਰ ਰਹੇ ਆ, ਸਾਨੂੰ ਅਰੈਸਟ ਕਰ ਰਹੇ ਉਲਟਾ
ਧੱਕਾ ਕੀਤਾ ਜਾ ਰਿਹਾ, ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ।
ਇੱਕ ਮਿੰਟ ਜੀ, ਲੜਾਈ ਝਗੜਾ
ਸਾਡੇ ਬੱਚੇ ਨੂੰ,
ਸੁਰਿੰਦਰ ਜੀ, ਦੱਸੋ ਜਰਾ, ਹੋਇਆ ਕੀ ਸੁਰਿੰਦਰ ਜੀ, ਦੱਸੋ।
ਲੜਾਈ ਝਗੜਾ ਹੋਇਆ ਸੀਗਾ ਜੀ।
ਉਲਟਾ ਸਾਨੂੰ ਅਰੈਸਟ ਕਰ ਰਹੇ ਆ, ਗਲਤ ਗੱਲ ਹੈ।
ਸਿਰ ਮੇਰੇ ਪਾਪਾ ਦਾ ਪਾਟਿਆ, ਗੱਡੀ ਮੇਰੀ ਗੱਡੀ ਮੇਰੀ ਟੁੱਟੀ ਹੈ, ਐਕਟਿਵਾ ਤੋੜੀ, ਸ਼ਰੇਆਮ ਸਾਡੇ ਘਰ ਚ ਵੜੇ, ਸ਼ਰੇਆਮ ਸਾਡੇ ਘਰ ਚ ਵੜੇ, ਤਾਂ ਵੀ ਤੂੰ ਸਾਡਾ ਬੰਦਾ।
ਆਹ ਦੇਖ ਲਓ, ਸੁਣ ਨਹੀਂ ਰਹੇ। ਖੜ ਜਾ ਇੱਕ ਮਿੰਟ, ਤੇ ਖੜ।
ਪੁਰੀ ਸ਼ਿਵਪੁਰੀ।
ਸਰ, ਏਰੀਆ ਕਿਹੜਾ ਹੈ? ਸਰ, ਇਹ ਕੀ ਹੋਇਆ ਕੀ ਸੀਗਾ ਸਰ?
ਹੋਇਆ ਸਰ ਇਹ ਸੀਗਾ, ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਯਾਰ ਗੱਡੀ ਤੂੰ ਜਿੱਥੇ ਖੜਾਉਂਦਾ ਸੀ ਅੱਗੇ ਉੱਥੇ ਖੜਾ ਲਾ, ਇੱਥੇ ਮੇਰੀ ਲੱਗਦੀ ਗੱਡੀ।
ਜੀ ਜੀ
ਇਹ ਕਹਿੰਦਾ ਕੋਈ ਗੱਲ ਨਹੀਂ ਕਾਕੇ ਬਾ, ਮੇਰੀ ਨਾ ਬੈਟਰੀ ਖਰਾਬ ਆ ਉਹਦੀ ਗੱਡੀ ਦੀ, ਤੇ ਕਹਿੰਦਾ ਤੈਨੂੰ ਧੱਕਾ ਲਾਣਾ ਪੈਣਾ।
ਹੂੰ
ਮੈਂ ਸਮਝ ਗਿਆ ਮੈਂ ਡਰਾਮਾ ਕਰ ਰਿਹਾ, ਕੋਈ ਮੈਂ ਧੱਕਾ ਵੀ ਲਾ ਦਿੰਦਾ। ਉਹ ਸਾਹਮਣੇ ਕਰਿਆਨੇ ਵਾਲੇ ਨੂੰ ਪਤਾ ਹੈ, ਉਹਨਾਂ ਸਾਰੇ ਸਾਹਮਣੇ ਮੈਂ ਧੱਕਾ ਲਾਇਆ ਇਹਦੀ ਗੱਡੀ ਨੂੰ। ਇਹ ਅੰਦਰ ਬੈਠਾ ਸੀਗਾ, ਕਹਿੰਦਾ ਤੂੰ ਬਹਿ, ਮੈਂ ਲਾਣਾ ਧੱਕਾ। ਮੈਂ ਕਿਹਾ ਨਹੀਂ ਤੂੰ ਬਹਿ ਭਰਾ, ਕੋਈ ਗੱਲ ਨਹੀਂ, ਮੈਂ ਲਾ ਦਿੰਦਾ ਧੱਕਾ। ਡਰਾਮੇ ਮੈਨੂੰ ਪਤਾ ਕਰ ਰਿਹਾ ਸੀਗਾ। ਮੈਂ ਧੱਕਾ ਲਾ ਕੇ ਇਹਦੀ ਗੱਡੀ ਨਾਲ ਦੀ ਇਹ ਪਲਾਟ 'ਚ ਖੜਾ ਖੜਾਤੀ, ਗਿਆਰਾਂ ਨੰਬਰ ਗਲੀ ਪੈਂਦੀ ਆ ਉਹ। ਇਹਦੀ ਗੱਡੀ ਖੜਾ ਛੱਡੀ ਮੈਂ ਉੱਥੇ। ਮੁੜ ਕੇ ਮੈਂ ਆਪਣੀ ਗੱਡੀ ਉੱਥੇ ਖੜਾ ਲਈ। ਸ਼ਾਮ ਨੂੰ ਆਪਣੀ ਗੱਡੀ ਲੈ ਕੇ ਨਿਕਲਿਆ, ਵਾਪਸ ਆਇਆ, ਦੇਖਿਆ ਇਹਦੀ ਗੱਡੀ ਉੱਥੇ ਖੜੀ।
ਫਿਰ ਉੱਥੇ?
ਕਹਿੰਦਾ ਯਾਰ ਉਹ ਪਲਾਟ ਵੇਚ ਗਿਆ। ਮੈਂ ਕਿਹਾ ਵੀਰੇ ਮੇਰੀ ਤਾਂ ਨਹੀਂ ਗਲਤੀ। ਨਹੀਂ, ਤਿੰਨ ਚਾਰ ਦਿਨ ਬਾਅਦ ਦੀ ਗੱਲ ਹੈ ਇਹ।
ਅੱਛਾ ਜੀ।
ਦੋ ਕੁ ਦਿਨ ਮੇਰੀ ਗੱਡੀ ਖੜਦੀ ਰਹੀ ਉੱਥੇ, ਦੋ ਜਾਂ ਤਿੰਨ ਦਿਨ ਖੜਦੀ ਰਹੀ। ਤਿੰਨ ਚਾਰ ਦਿਨ ਬਾਅਦ ਗੱਡੀ ਉੱਥੇ ਖੜਾ ਛੱਡੀ ਆਪਣੀ।
ਹੂੰ
ਮੈਂ ਇਹਨੂੰ ਕਿਹਾ, ਮੈਂ ਕਿਹਾ ਗੱਡੀ ਚੱਕ ਲਾ ਆਪਣੀ। ਮੈਂ ਵੀ ਮੰਮੀ ਕੋ ਵੀ ਆਇਆ, ਇਹਨਾਂ ਕੋਲ ਚਲੋ ਕੈਮਰੇ ਲੱਗੇ ਨਾ, ਰਿਕਾਰਡਿੰਗ ਰਿਕਾਰਡਿੰਗ ਵੀ ਹੋਣੀ। ਇਹਦੀ ਮੰਮੀ ਕੋ ਵੀ ਆਇਆ। ਮੈਂ ਸੋਚਿਆ ਕਿਤੇ ਸੈਂਟਰੋਂ ਸਾਹਮਣੇ ਲੱਗੀ ਅਨਮੋਲ ਉਹਨਾਂ ਦੀ।
ਜੀ
ਮੈਂ ਇਹਨਾਂ ਕੋਲ ਵੀ ਗਿਆ, ਮੈਂ ਕਿਹਾ ਤੁਹਾਡੀ ਗੱਡੀ ਲੱਗੀ ਦੀਦੀ, ਗੱਡੀ ਚੱਕ ਲਓ। ਕਹਿੰਦੇ ਸਾਡੀ ਨਹੀਂ ਹੈਗੀ, ਸਾਹਮਣੇ ਵਾਲੇ ਦੀ ਹੈ, ਕਾਕੂ ਹੋਣਾ ਸਾਹਮਣੇ ਵਾਲੀ। ਮੈਂ ਕਿਹਾ ਚੱਲ ਠੀਕ। ਮੈਂ ਇਹਨਾਂ ਕੋਲ ਗਿਆ, ਮੈਂ ਕਿਹਾ ਆਪਣੀ ਗੱਡੀ ਚੱਕ ਲਓ, ਤੁਸੀਂ ਮੇਰੇ ਕੋਲ ਧੱਕਾ ਵੀ ਲਵਾ ਲਿਆ, ਸਾਰਾ ਕੁਝ ਕਰ ਲਿਆ, ਹੁਣ ਡਰਾਮੇ ਵੀ ਫੇਰ ਤੁਸੀਂ ਉੱਥੇ ਖੜਾ ਰਹੇ ਹੋ।
ਜੀ
ਇਹਦੀ ਮੰਮੀ ਕਹਿੰਦੇ ਇਹਦੀ ਮੰਮੀ ਕਹਿੰਦੇ ਉਹ ਗੁੜੀਆ ਦੀ ਗੱਡੀ ਹੈ ਜਿਹੜੀ ਵੱਡੀ, ਇਹਨਾਂ ਕੋਲ ਦੋ ਦੋ ਗੱਡੀਆਂ, ਵਰਨਾ ਭਰਾ ਦੀ ਹੋਣੀ ਇਹਦੀ ਦੀ। ਕਹਿੰਦੇ ਗੁੜੀਆ ਦੀ ਗੱਡੀ ਹੈ, ਕੋਈ ਨਹੀਂ ਅਸੀਂ ਕਰ ਦਾਂਗੇ ਪਰੇ। ਨਹੀਂ ਕੀਤੀ ਭਾਜੀ ਪਰੇ ਉਹਨਾਂ ਨੇ। ਦੁਬਾਰਾ ਮੈਂ ਮੁੰਡੇ ਨੂੰ ਰਿਕੁਐਸਟ ਪਾਈ, ਮੈਂ ਫੋਨ ਵੀ ਕੀਤਾ, ਫੋਨ ਨਹੀਂ ਚੱਕਿਆ ਉਹਨੇ। ਮੈਂ ਕਿਹਾ ਵੀਰੇ ਫੋਨ ਚੱਕ। ਮੈਂ ਉਹਨੂੰ ਜਿਹੜਾ ਐਪਲ ਵਿੱਚ ਵੌਇਸ ਮੈਸੇਜ ਹੁੰਦਾ, ਮੈਂ ਉਹ 'ਚੋਂ ਵੌਇਸ ਮੈਸੇਜ ਪਾਇਆ। ਮੈਂ ਕਿਹਾ ਫੋਨ ਆਪਣੀ ਗੱਡੀ ਚੱਕ ਲਾ, ਮੈਂ ਆਪਣੀ ਗੱਡੀ ਖੜਾਣੀ ਭਰਾ ਉੱਥੇ, ਡਰਾਮੇ ਨਾ ਕਰ। ਮੈਂ ਕਿਹਾ ਤੂੰ ਮੇਰੇ ਕੋਲ ਧੱਕਾ ਵੀ ਲਵਾ ਲਿਆ। ਤੇ ਮੁੜ ਕੇ ਇਹਨਾਂ ਨੇ ਗੱਡੀ ਭਾਜੀ ਮੈਂ ਸ਼ਾਮ ਨੂੰ ਕੱਢੀ ਹੈ, ਇਹਨੇ ਗੱਡੀ ਖਲਾਤੀ, ਮੈਂ ਉੱਥੇ ਸ਼ਾਮ ਨੂੰ ਕੱਢੀ, ਫੇਰ ਗੱਡੀ ਮੋੜ ਕੇ ਉੱਥੇ ਲਾਤੀ ਬਾਈ ਰਾਤ ਨੂੰ ਇਹਨਾਂ ਨੇ।
ਹੂੰ ਹੂੰ ਮਤਲਬ ਗੱਡੀ ਨੂੰ ਲੈ ਕੇ ਹੋਇਆ।
ਇਹ ਲੜਾਈ ਹੋ ਗਈ।
ਕੱਲ ਹੋਇਆ ਕੀ ਸੀ?
ਤੇ ਮੁੜ ਕੇ ਇਹ ਇੱਥੇ ਆਇਆ, ਮੈਨੂੰ ਕਿਹਾ, ਮੈਂ ਕਿਹਾ ਫਿਰ ਤੂੰ ਗੱਡੀ ਉੱਥੇ ਖੜਾ ਛੱਡੀ ਯਾਰ, ਮੈਂ ਗਲਤ ਗੱਲ ਨਹੀਂ ਹੈ, ਤੂੰ ਕਰ ਲਾ ਕੀ ਕਰਨਾ, ਮੈਂ ਉੱਥੇ ਖੜਾਣੀ।
ਕੱਲ ਕੀ ਹੋਇਆ ਸੀ? ਜੀ।
ਕਹਿੰਦਾ ਜੇ ਉਹ
ਇਹ ਗੱਲ ਇਹ ਗੱਲ ਤੁਹਾਨੂੰ ਕਿੰਨੇ ਅਹ ਕਿਹਨਾਂ ਨੇ ਕਹੀ ਇਹ?
ਆਹ ਮੁੰਡੇ ਆ, ਰਿਕਾਰਡਿੰਗ ਹੈ ਸਾਡੇ ਕੋਲ ਪੂਰੀ ਭਾਜੀ।
ਅੱਛਾ,
ਜੇ ਇੱਥੇ ਵੌਇਸ ਕੈਮਰਾ ਵੀ ਲੱਗਾ ਹੈ, ਤੁਸੀਂ ਵੌਇਸ ਵੀ ਸੁਣ ਲਈਓ।
ਕਿੰਨੇ ਵਜੇ ਦਾ ਸਮੇਂ ਹੈਗਾ ਸੀ? ਕਿੰਨੇ ਵਜੇ ਦਾ ਸਮੇਂ ਸੀ ਇਹ?
ਇਹ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋਣਾ।
ਅੱਛਾ,
ਇਹ ਆਇਆ, ਇਹਨੇ ਮੈਨੂੰ ਸਿੱਧਾ ਪੁਸ਼ ਕੀਤਾ, ਸਿੱਧਾ ਮੈਂ ਚ ਵੱਜਿਆ ਆ ਕੇ।
ਹੂੰ,
ਮੇਰੇ ਕੋਲ ਦੁਬਾਰਾ ਉੱਠ ਨਹੀਂ ਹੋਇਆ, ਕੋਈ ਸਰੀਰ ਭਰ ਆਇਆ, ਐਕਟਿਵਾ ਵਿੱਚ ਦੱਬ ਗਿਆ ਮੈਂ।
ਇਹ ਕੱਲ ਹੋਇਆ ਸੀ, ਅੱਜ ਹੋਇਆ ਸੀ?
ਅੱਛਾ।
ਇਹਨੇ ਉਹ ਡਸਟਬਿਨ ਚੱਕਿਆ, ਕਦੀ ਕੁਛ ਚੱਕਿਆ, ਇਹਦੀ ਮਾਂ ਨੇ, ਇਹਦੀ ਭੈਣ ਨੇ ਮੇਰੇ ਬਾਲ ਫੜੇ ਹੋਏ ਆ। ਦੇਖੋ ਮੇਰਾ ਹਾਲ, ਸਿਰ 'ਚ ਮਾਰ ਮਾਰ ਪਾਗਲ ਕਰਦਾ ਇਹਨੇ ਮੈਨੂੰ।
ਮੈਂ ਟਾਂਕੇ
ਤੇ ਉਹਨਾਂ ਨੇ ਉਹਨਾਂ ਨੇ ਮੌਕੇ ਤੇ ਕਹਿੰਦੇ ਆਰੋਪ ਲਗਾਇਆ, ਕਹਿੰਦੇ ਕਹਿੰਦੇ ਅਹ ਜਾਣੀ ਕਿ ਉਹਨਾਂ ਨੇ ਮੇਰਾ ਸਾਡਾ ਸਾਡਾ ਸਿਰ ਪਾੜਿਆ ਕਹਿੰਦੇ ਹਾਂ ਕੱਲ ਦਾ।
ਸੀਸੀਟੀਵੀ ਕੱਲ ਦਾ ਦੱਸ ਰਹੇ ਆ।
ਉਹਨਾਂ ਨੂੰ ਕੋਈ ਇੱਕ ਨਿਸ਼ਾਨ ਸਿਰ ਤੇ ਦਿਖਾ ਦੇਣ, ਸਾਰਾ ਜੁਰਮ ਮੇਰਾ ਭਾਜੀ। ਇੱਕ ਨਿਸ਼ਾਨ ਸਿਰ ਤੇ ਦਿਖਾ ਦੇਣ, ਇੱਕ ਨਿਸ਼ਾਨ।
ਹੂੰ
ਜੇ ਭਾਜੀ ਉਹਨਾਂ ਦੇ ਸਿਰ ਵੱਢਿਆ ਤੇ ਸਿਵਲ ਹਸਪਤਾਲ ਪਰਚਾ ਵੀ ਕੱਟਿਆ ਹੋਊਗਾ ਸਿਰ ਦਾ
ਨਹੀਂ,
ਨਹੀਂ, ਇਹ
ਕੱਲ ਦਾ।
ਜਿਹੜੀ ਤੁਸੀਂ ਤੁਸੀਂ ਕੱਲ ਦੱਸੋ।
ਹਾਂਜੀ, ਕੱਲ ਦਾ। ਅੱਜ ਦਾ ਇੰਸੀਡੈਂਟ ਇਹ ਹੈ, ਜਿਹੜੇ ਮੁੰਡੇ ਉਹਨਾਂ ਨੇ ਬੁਲਾਏ ਸਿਵਲ ਹਸਪਤਾਲ, ਉਹ ਤਿੰਨ ਚਾਰ ਜਣੇ ਅੱਜ ਮੈਨੂੰ ਉੱਥੇ ਘੇਰ ਕੇ ਖੜ ਗਏ।
ਜੀ
ਆ ਕਿਹੜਾ ਬੈਂਕ ਹੈ ਬਾਹਰ, ਐਕਸਿਸ ਬੈਂਕ ਦੇ ਬਾਹਰ। ਮੈਨੂੰ ਕਹਿੰਦਾ ਤੂੰ ਬਦਮਾਸ਼ੀ ਬੜੀ ਕਰਦਾ। ਮੈਂ ਕਿਹਾ ਭਰਾ ਕੋਈ ਬਦਮਾਸ਼ੀ ਨਹੀਂ, ਆਹ ਗੱਲ ਆ। ਮੈਂ ਕਿਹਾ ਆਹ ਗੱਡੀ ਖੜਾਉਣ ਦੀ ਗੱਲ ਆ ਸਾਰੀ।
ਜੀ
ਕਹਿੰਦਾ ਕੋਈ ਨਹੀਂ ਤੇਰੀ ਇਹ ਉਹ, ਚਲੋ ਕੈਮਰਾ ਲੱਗਾ, ਮੈਂ ਨਹੀਂ ਬੋਲਣਾ ਚਾਹੁੰਦਾ ਜੋ ਬੋਲੇ ਹੋ।
ਜੀ
ਮੈਂ ਆਉਣ ਲੱਗਾ, ਮੈਂ ਕਿਹਾ ਘਰੇ ਗੱਲ ਕੀਤੀ, ਮੈਂ ਕਿਹਾ ਆਹ ਗੱਲ ਹੈ, ਸਾਰੇ ਘਰਦਿਆਂ ਨਾਲ ਗੱਲ ਕੀਤੀ।
ਜੀ
ਮੈਂ ਕਹਿੰਦਾ ਆਹ ਡਰਾਮੇਬਾਜ਼ੀ ਕੀਤੀ ਹੁਣ ਦੁਬਾਰਾ ਇੱਕ। ਮੈਂ ਕਿਹਾ ਚੋਰੀ ਉੱਪਰ ਸੀਨਾ ਚੋਰੀ ਕਰ ਰਿਹਾ ਏ।
ਜੀ
ਤੇ ਘਰਦੇ ਕਹਿੰਦੇ ਕੋਈ ਗੱਲ ਨਹੀਂ। ਅਸੀਂ ਮਾੜਾ ਅੱਗੇ ਨਹੀਂ ਗਏ ਨਾ ਗੱਲ ਕਰਨਾ, ਉੱਪਰੋਂ ਇੱਟਾਂ ਮਾਰਨ ਲੱਗ ਪਿਆ ਸ਼ੀਸ਼ੇ ਕੋਲੋਂ। ਉਹ ਕੋਲ ਸ਼ੀਸ਼ਾ ਖੁੱਲਿਆ, ਉੱਪਰ ਸਿੱਧੀ ਇੱਟਾਂ ਆ ਰਹੀਆਂ, ਉਹ ਦੇਖੋ ਗਿਰੇ ਭਾਜੀ, ਉਹ ਦੇਖੋ ਸਾਹਮਣੇ ਗਿਰੇ।
ਤਾਂ ਗਮਲੇ, ਝੋਲੀਆਂ, ਬਹੁਤ ਕੁਝ ਸੁੱਟਿਆ ਇਹਨਾਂ ਨੇ।
ਤੁਸੀਂ ਵੀਡੀਓ ਬਣਾ ਸਕਦੇ ਆ।
ਸਾਡੇ ਛੋਟੇ ਬੱਚੇ।
ਜਿਹੜੀ ਸਾਡੀ ਇੱਟ ਹੋਊਗੀ ਉਧਰ ਨੂੰ ਜਾਊਗੀ, ਜਿਹੜੀ ਉਹ ਇੱਟ ਆਊਗੀ ਸਾਡੇ ਵੱਲ ਨੂੰ ਆਊਗੀ।
ਹੂੰ
ਉਹ ਦੇਖੋ ਸਾਡੇ ਇੱਟਾਂ ਗਿਰੀਆਂ ਸਾਹਮਣੇ ਤੁਹਾਡੇ ਸਾਹਮਣੇ।
ਓਕੇ। ਇਹ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਆਹ ਭਾਜੀ ਘੰਟਾ ਡੇਢ ਘੰਟਾ ਪਹਿਲੇ ਦੀ ਗੱਲ ਹੈ
ਉਹ ਕਹਿੰਦੇ ਪਹਿਲਾਂ ਆਪ ਆਏ, ਦਰਵਾਜ਼ਾ ਵਗੈਰਾ ਤੋੜਿਆ ਵਗੈਰਾ, ਕਹਿੰਦੇ ਲੋਕ
ਨਹੀਂ ਨਹੀਂ ਸਰ, ਨਹੀਂ, ਕੈਮਰੇ ਲੱਗੇ ਨੇ।
ਭਾਜੀ।
ਵਗੈਰਾ ਲੱਗਾ, ਸਾਰਾ ਕੁਝ ਹੋਇਆ
ਚਲੋ ਚਲੋ ਮੰਨ ਲੈਂਦੇ ਵੀ ਇਹ ਕਹਿੰਦੇ ਰੱਬ ਵੱਲੋਂ ਹੋ ਸਕਦੇ ਜੀ, ਰੱਬ ਵੱਲੋਂ, ਮੇਰੇ ਵੱਲੋਂ ਨਹੀਂ ਹੈਗੀ।
ਜੀ।
ਜਿਹੜੇ ਮੁੰਡੇ ਆਏ ਉਹ ਕਿਹਦੇ ਵੱਲੋਂ ਆਏ ਆ? ਉਹ ਸਿਵਲ ਹਸਪਤਾਲ ਜਿਹੜੇ ਕੱਲ ਫੇਸ ਟੂ ਫੇਸ ਹੋਏ ਸਾਡੇ ਨਾਲ।
ਨਹੀਂ, ਗਵਾਂਢੀ ਹੋ ਕੇ ਆਪਾਂ ਇਸ ਤਰ੍ਹਾਂ ਲੜਨ
ਸਰ, ਚਾਰ ਸਾਲ
ਭਾਜੀ ਇਹ ਚਾਰ ਸਾਲ ਪਹਿਲਾਂ ਆਏ ਆ, ਸਾਨੂੰ ਚਾਲੀ ਸਾਲ ਹੋ ਗਏ ਉਰੇ।
ਪਹਿਲ ਇਹਨਾਂ ਨੇ ਕੀਤੀ ਸਰ।
ਤੁਸੀਂ ਕੱਲੇ ਕੱਲੇ ਬੰਦੇ ਨੂੰ ਪੁੱਛ ਲਓ। ਅੱਛਾ ਹੋਰ ਗੱਲ ਸੁਣੋ, ਕੱਲ ਪੁਲਿਸ ਆਈ, ਕੱਲ ਪੁਲਿਸ ਆਈ ਲੜਾਈ ਤੋਂ ਬਾਅਦ ਇਹ ਉਹਨੂੰ ਕਹਿੰਦੇ ਇਹ ਉਹਨਾਂ ਨੂੰ ਕਹਿੰਦੇ ਚਿੱਟਾ ਵੇਚਦੇ ਆ ਬੰਦੂਕ ਦੀ ਨੋਕ ਤੇ। ਫਿਰ ਆ ਭਾਜੀ ਅਸੀਂ ਵੇਚਦੇ ਆ ਜੀ,
ਇਹਨਾਂ ਨੇ ਕਿਹਾ ਜੀ,
ਉਹਨਾਂ
ਇਹਨਾਂ ਨੇ ਕਿਹਾ,
ਇਹਨਾਂ ਨੇ ਇਹਨਾਂ ਨੇ ਆਰੋਪ ਲਾਏ
ਨੇ ਆਰੋਪ ਲਾਏ ਜੀ।
ਇਹਨਾਂ ਨੇ ਕਿਹਾ
ਜੀ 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 ਹੂੰ
ਸੀਗੇ ਕਿ ਗੋਲੀ ਚੱਲੀ, ਇਹ ਚੱਲਿਆ, ਉਹ ਚੱਲਿਆ।
ਅਸੀਂ ਚਿੱਟਾ ਵੇਚਦੇ ਆ।
ਸਾਰਾ ਮਹੱਲਾ ਸਾਰਾ ਮਹੱਲਾ ਗਵਾਹ ਵਾ, ਅਸੀਂ ਮਹੱਲੇ ਦਾ ਆ ਵੀ ਸਾਰੇ ਮਹੱਲੇ ਵਾਲੇ ਖੜੇ ਨੇ, ਕੋਈ ਗੋਲੀ ਨਹੀਂ।
ਜੀ। ਨਾਮ ਕੀ ਹੈ ਸਰ?
ਮੇਰਾ ਨਾਮ ਚੇਤਨ ਹੈ ਜੀ।
ਚੇਤਨ ਜੀ, ਹਾਂਜੀ।
ਕੁਛ ਨਹੀਂ, ਇਹਨਾਂ ਦਾ ਗੱਡੀ ਦੇ ਮੈਟਰ 'ਚ ਕੋਈ ਬਹਿਸ ਹੋਈ ਸੀਗੀ। ਕੱਲ ਇਹਨਾਂ ਨੇ ਹਮਲਾ ਕੀਤਾ, ਛੋਟੇ ਭਰਾ ਦੇ ਸਿਰ ਤੇ ਟਾਂਕੇ ਟੁੰਕੇ ਲੱਗੇ, ਮੈਨੂੰ ਧੱਕਾ ਮਾਰਿਆ, ਮੇਰੀ ਡਿਸਕ ਹਿੱਲੀ ਹੈ, ਮੈਂ ਐਮ ਆਰ I ਕਰਾਈ ਹੈ, ਮੇਰੇ ਕੋਲ ਰਿਪੋਰਟ ਐਮ ਆਰ I ਕਰਾਈ ਹੈ, ਮੇਰੇ ਕੋਲ ਰਿਪੋਰਟ ਨਹੀਂ ਆਈ ਹਲੇ, ਕੱਲ ਆ ਜਾਣੀ, ਮੈਂ ਤੁਹਾਨੂੰ ਰਿਪੋਰਟ ਵੀ ਦੇ ਦੂੰਗਾ।
ਸਾਰੀ ਵੀਡੀਓ ਸਾਡੇ ਕੋਲ ਧੱਕਾ ਮਾਰਨ ਦੀ ਵੀ।
ਸਾਰੀ ਡਿਸਕ ਵਗੈਰਾ ਹਿੱਲ ਗਈ, ਇਹਨਾਂ ਨੇ ਧੱਕਾ ਧੁੱਕਾ ਜਦੋਂ। ਮੇਰਾ ਛੋਟਾ ਬ੍ਰਦਰ ਹੈ, ਮੇਰੀ ਲੱਤ 'ਚ ਥੋੜੀ ਪ੍ਰੋਬਲਮ ਸੀਗੀ, ਚੱਲ ਨਹੀਂ ਪਾ ਰਿਹਾ ਸੀਗਾ ਮੈਂ ਕੱਲ, ਕੋਈ ਦਿੱਕਤ ਬਹੁਤ ਆ ਗਈ ਇਹਨਾਂ ਧੱਕਾ ਧੁੱਕਾ ਮਾਰਨ ਨਾਲ, ਤਾਂ ਮੈਂ ਹੁਣ ਵੀ ਲੇਟ ਆਇਆ।
ਭਾਈ ਜੀ, ਅੱਜ ਉਹਨਾਂ ਦਾ ਸਿਰ ਕਿਹਨਾਂ ਨੇ ਫੜਿਆ ਵਾ?
ਇਸ ਤੋਂ ਪਹਿਲਾਂ ਸਰ ਇਹ
ਕਿਹਦਾ
ਇੱਕ ਮਿੰਟ, ਇੱਕ ਮਿੰਟ,
ਸਰ
ਕਿਸੇ ਨੇ ਵੀ ਨਹੀਂ।
ਉਹਨਾਂ ਦਾ ਸਿਰ ਕਿਹਨਾਂ ਨੇ ਫੜਿਆ?
ਸਰ ਇਹ ਕਲੀਅਰ ਹੈ, ਉਹ ਉਹਨਾਂ ਦੇ ਕੈਮਰੇ ਲੱਗੇ ਆ, ਉਹ ਆਪਣੇ ਕੈਮਰੇ ਚੈੱਕ ਕਰਾ ਕੇ ਤੁਹਾਨੂੰ ਦਿਖਾ ਸਕਦੇ ਜੇ ਅਸੀਂ ਉਹਨਾਂ ਵੱਲ ਗਏ ਹੋਈਏ।
ਤੇ ਉਹਨਾਂ ਦਾ ਸਿਰ ਕਿਹਨੇ ਫੜਿਆ? ਉਹ ਉਹਨਾਂ ਨੇ ਆਪਣਾ ਫੜਿਆ?
ਸਾਨੂੰ ਹਾਂਜੀ
ਬਈ ਆਪ ਹੀ ਆਪ ਹੀ ਫੜ ਲਿਆ ਭਾਜੀ।
ਸਰ ਅਸੀਂ ਉਹਨਾਂ ਦੇ ਘਰੇ ਨਹੀਂ ਗਏ, ਅਸੀਂ ਉੱਧਰ ਤੁਸੀਂ ਇਹ ਲਾ ਲਓ ਇੱਥੋਂ ਦੀ ਕਿੰਨੀ ਦੂਰ ਨਿਸ਼ਾਨਾ ਲੱਗ ਜੂਗਾ ਉਹਨਾਂ ਦੇ ਕੋਠੇ ਤੇ, ਉਹਨਾਂ ਦੇ ਸਿਰ ਤੇ ਜਾ ਕੇ ਵੱਜੂਗਾ।
ਉਹ ਕਹਿੰਦੇ ਜੀ ਹਥੌੜੀ ਮਾਰੀ ਆ, ਕਹਿੰਦੇ ਐਕਟਿਵਾ
ਮੈਂ
ਸਰ ਝੂਠ ਹੈ।
ਭੰਨੀ ਆ,
ਕਿਹਾ ਬਿਲਕੁਲ ਮੰਨ ਲਈ ਜੀ ਸਰ, ਥੋੜੀ ਥੋੜੀ ਅਸੀਂ ਉਹਨਾਂ ਦੇ ਘਰ ਜਾ ਕੇ ਮਾਰੀ ਹੈ ਨਾ, ਥੋੜੀ ਉਹਨਾਂ ਦੇ ਘਰ ਜਾ ਕੇ
ਹਥੌੜੀ ਨਾਲ ਸਿਰ ਪੱਟਦਾ ਭਾਜੀ, ਸਿਰ ਅਲੱਗ ਹੋ ਜਾਂਦਾ। ਹਥੌੜੀ ਆ ਭਾਜੀ, ਹਥੌੜੀ
ਉਹ ਨੀਚੇ ਤਾਂ ਸੀ ਨਹੀਂ, ਉੱਤੇ ਹੀ ਖੜੇ ਸੀ ਸਾਰੇ ਜਾਣੇ।
ਮਾਰੀ ਹੈ ਨਾ, ਉਹਨਾਂ ਦੇ ਘਰ ਦੀ ਰਿਕਾਰਡਿੰਗ ਉਹਨਾਂ ਕੋਲ ਹੋਏਗੀ ਜੇ।
ਰੋਜ਼ ਦੇ ਚਾਰ ਹਿੱਸੇ ਕਰ ਦਿੰਦੀ ਹਥੌੜੀ ਭਾਜੀ, ਤੇ ਸਿਰ ਪੱਟਣਾ ਇਹਨਾਂ ਦਾ।
ਉਹ ਕਹਿੰਦੇ ਕਾਰ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਡਰਾਈਵਰ ਸਾਈਡ ਵਾਲਾ ਹੈਂਡਲ ਵੀ
ਇਹ ਵੀ ਆਪਾਂ ਮੰਨ ਲਈ, ਚਲੋ ਸਰ ਇਹ ਵੀ ਮੰਨ ਲਈ,
ਸੂਏ ਦੇ ਨਾਲ
ਟੁੱਟਿਆ ਹੋਇਆ।
ਇੱਕ ਮਿੰਟ, ਇਹ ਵੀ ਗੱਲ ਮੰਨ ਲਈ।
ਗੱਡੀ ਰਗੜੀ ਹੈ ਜੀ।
ਸਾਰੀ ਅਸੀਂ ਕੀਤੀ ਭਾਜੀ, ਕਹਿੰਦੇ
ਹੁਣ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ
ਹਾਂ, ਸਾਡੀ ਗੱਡੀਆਂ ਖੜੀਆਂ,
ਨਾ ਉਹ
ਸਾਡੀ ਮੁਲਾਜ਼ਮਾਂ ਨੂੰ ਇਹ ਗੱਲ ਕਹੀ ਇਹਨਾਂ ਨੇ, ਸਾਡੀ ਸਾਰੀ
ਸਾਨੂੰ ਕੀ ਲੋੜ ਹੈ?
ਸਾਡੇ ਕੋਲ ਚਾਰ ਗੱਡੀਆਂ ਭਾਜੀ, ਅਸੀਂ ਉਹਨਾਂ ਦੀ ਗੱਡੀ ਤੋੜੀ।
ਗੱਡੀ ਤੋੜਤੀ, ਗੱਡੀ ਦੇ ਸ਼ੀਸ਼ੇ ਤੋੜਤੇ, ਕੋਈ ਤੋੜਤੇ। ਮੌਕੇ ਤੇ ਮੁਲਾਜ਼ਮ ਗਏ ਆ, ਮੀਡੀਆ ਨਾਲ ਗਈ ਆ, ਜੋ ਦੇਖਣ ਕੋਈ ਕੁਛ ਨਹੀਂ ਹੋਇਆ ਸੀ। ਉਲਟਾ ਉਹਨਾਂ ਦਾ ਇੱਕ ਬੰਦਾ ਇੱਟ ਚੱਕ ਕੇ ਉਹਨਾਂ ਦੇ ਸ਼ੀਸ਼ੇ ਤੋੜਨ ਲੱਗਾ ਜਦੋਂ ਮੀਡੀਆ ਪਹੁੰਚੀ ਹੈ ਤੇ ਮੁਲਾਜ਼ਮ ਸਾਹਮਣੇ ਫੜਿਆ ਤੇ ਉਹਨੂੰ ਉਸੇ ਲਈ ਫੜਾ ਲੈ ਕੇ ਗਏ ਨਾਲ।
ਹਾਂ, ਉਹ ਉਹ ਫੜਿਆ, ਉਹ ਫੜਿਆ ਸੀ।
ਜੇ ਅਸੀਂ ਤੋੜੀ ਹੁੰਦੀ ਗੱਡੀ ਦਾ ਨੁਕਸਾਨ ਹੋਇਆ ਹੁੰਦਾ।
ਨਹੀਂ, ਉਹ ਟੁੱਟਿਆ ਹੋਇਆ ਤਾਂ ਨਜ਼ਰ ਆ ਰਿਹਾ, ਵੀਡੀਓ ਵੀ ਆਈ
ਉਹਨੇ
ਸਰ ਅਸੀਂ
ਹੈ।
ਤੇ
ਸਰ ਇੱਕ ਮਿੰਟ,
ਆਪ ਤੋੜੀ ਹੈ ਸਰ,
ਭਾਜੀ ਉਹ ਬੰਦਾ
ਇੱਕ ਮਿੰਟ,
ਸਾਨੂੰ ਪਤਾ ਹੀ ਨਹੀਂ।
ਵੀ ਤਾਂ ਫੜ ਲਿਆ ਉਹਨਾਂ ਦਾ।
ਜਦੋਂ ਕੋਈ ਚੀਜ਼ ਨਵੀਂ ਸਕ੍ਰੈਚ ਹੁੰਦੀ ਹੈ ਜਾਂ ਕੋਈ ਟੁੱਟਦੀ ਹੈ ਨਾ, ਉਹ ਨਵੇਂ ਦਾ ਸਾਹ ਰਹਿੰਦਾ, ਤੁਸੀਂ ਚੈੱਕ ਕਰ ਸਕਦੇ ਹੋ ਹੁਣ ਦਾ ਕਿ ਪੁਰਾਣਾ ਆ।
ਹੂੰ। ਤੇ ਹੁਣ ਤੁਸੀਂ ਵੀ ਕੰਪਲੇਂਟ ਵਗੈਰਾ ਕੀਤੀ ਹੋਈ?
ਸਰ ਅਸੀਂ ਕੰਪਲੇਂਟ ਕੀਤੀ ਹੋਈ ਹੈ, ਜੋ ਸਾਨੂੰ
ਸਭ ਕੁਝ ਹੋਇਆ
ਠੀਕ ਹੈ ਭਾਈ,
ਥਾਣੇ ਵੱਲੋਂ ਰਿਆਇਤ ਹੋਊਗੀ ਆਪਾਂ ਉਹਨਾਂ ਨਾਲ ਹਾਜ਼ਰ ਹਾਂ।
Thank.
ਠੀਕ ਹੈ ਜੀ, ਠੀਕ ਹੈ।
ਸਰ।
ਸਾਨੂੰ।
ਕੱਲ੍ਹ।